ਗੁਰਦੁਆਰੇ ਦੇ ਕੋਲ ਸ਼ਰਾਬ ਵੇਚਣ ਤੋਂ ਇਨਕਾਰ ਕਰਨ ਤੇ ਕੁਝ ਨੌਜਵਾਨਾਂ ਨੇ nihang ਸਿੰਘ ਦੇ ਮੁੰਡੇ ਤੇ ਹਮਲਾ ਕਰ ਦਿੱਤਾ। ਮਾਮਲਾ ਲੁਧਿਆਣੇ ਦੇ ਟਰਾਂਸਪੋਰਟ ਨਗਰ ਇਲਾਕੇ ਦਾ ਹੈ, ਜਿੱਥੇ ਇੱਕ nihang ਸਿੰਘ ਤੇ ਕੁਝ ਨੌਜਵਾਨਾਂ ਨੇ ਹਮਲਾ ਕਰ ਦਿੱਤਾ। ਜ਼ਖਮੀ ਦੀ ਪਛਾਣ ਫਤਿਹ ਸਿੰਘ ਵਜੋਂ ਹੋਈ ਹੈ। ਇਸ ਦੌਰਾਨ ਫਤਿਹ ਸਿੰਘ ਦੇ ਪਿਤਾ ਕੁਲਦੀਪ ਸਿੰਘ ਨੇ ਸਿਵਲ ਹਸਪਤਾਲ 'ਚ ਕਾਫੀ ਹੰਗਾਮਾ ਕੀਤਾ। ਉਹਨਾਂ ਦੋਸ਼ ਲਾਇਆ ਕਿ gurudwara ਸਾਹਿਬ ਨੇੜੇ ਸ਼ਰੇਆਮ ਸ਼ਰਾਬ ਵਿਕ ਰਹੀ ਹੈ, ਜਦਕਿ ਪੁਲਿਸ ਨੂੰ ਸ਼ਿਕਾਇਤ ਕਰਨ ਤੇ ਕੋਈ ਕਾਰਵਾਈ ਨਹੀਂ ਹੁੰਦੀ। ਤਸਕਰਾਂ ਨੂੰ ਰੋਕਣ ਤੇ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਉਧਰ ਦੂਸਰੇ ਪੱਖ ਨੇ ਦੋਸ਼ ਲਾਇਆ ਕਿ nihang ਸਿੰਘ ਨੇ ਸਾਥੀਆਂ ਨਾਲ ਮਿਲ ਕੇ ਉਹਨਾਂ ਨੂੰ ਰਸਤੇ 'ਚ ਰੋਕਿਆ ਤੇ ਕੁੱਟਮਾਰ ਕਰਕੇ 16,000 ਰੁਪਏ ਖੋਹ ਲਏ। ਕੁਲਦੀਪ ਸਿੰਘ ਨੇ ਦੱਸਿਆ ਕਿ gurudwara ਸਾਹਿਬ ਦੇ ਬਾਹਰ ਕੁਝ ਲੋਕ ਨਾਜਾਇਜ਼ ਸ਼ਰਾਬ ਵੇਚਦੇ ਨੇ, ਜਿਸ ਨਾਲ ਉਹਨਾਂ ਦਾ ਅਕਸ ਖਰਾਬ ਹੋ ਰਿਹਾ ਹੈ। ਉਹਨਾਂ ਦੋਸ਼ ਲਾਇਆ ਕਿ ਬੁੱਧਵਾਰ ਰਾਤ ਵੀ ਕੁਝ ਲੋਕ ਸ਼ਰਾਬ ਦੀ ਸਪਲਾਈ ਦੇਣ ਲਈ ਆਏ ਸਨ। ਜਦੋਂ ਲੜਕੇ ਨੇ ਰੋਕਿਆ ਤਾਂ ਹਮਲਾਵਰਾਂ ਨੇ ਲੜਕੇ ਫਤਿਹ ਸਿੰਘ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਉਸਦੇ ਸਿਰ ਤੇ ਸੱਟਾਂ ਮਾਰੀਆਂ। ਇਸ ਘਟਨਾ ਤੋਂ ਪਹਿਲਾਂ ਵੀ ਉਹਨਾਂ ਸ਼ਰਾਬ ਵੇਚਣ ਵਾਲਿਆਂ ਨੂੰ ਭਜਾਇਆ ਸੀ, ਪਰ ਉਹਨਾਂ ਨੇ ਫਿਰ ਤੋਂ ਟਰਾਂਸਪੋਰਟ ਨਗਰ 'ਚ ਸ਼ਰਾਬ ਵੇਚਣੀ ਸ਼ੁਰੂ ਕਰ ਦਿੱਤੀ। ਉਧਰ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਮਗਰੋਂ ਅਗਲੀ ਕਾਰਵਾਈ ਕੀਤੀ ਜਾਵੇਗੀ।
ਬਾਈ ਜੀ, ਇਹਨਾਂ ਦੇ ਬੰਦੇ ਇਹਨਾਂ ਮਹੱਲੇ ਦਾ ਪਿੰਡ ਆ,
ਉਹ ਪ੍ਰਵਾਸੀ ਆ ਬਾਈ ਜੀ, ਪ੍ਰਵਾਸੀ ਆ, ਇੱਕ ਨੰਬਰ
ਉਹ ਪ੍ਰਵਾਸੀ ਆ ਭਈਆ ਆ,
ਪ੍ਰਵਾਸੀ ਲੋਕ ਆ,
ਬਲੈਕ ਹੀ ਆ।
ਮੈਂ ਉਹਦੇ ਵਰਖਲਾਫ ਆ,
ਭਈਆ ਨਾ ਬਲਗਲਾ ਫਿਰ
ਦਾਰੂ ਵੇਚਦਾ ਨਾ ਉਹ, ਦਾਰੂ ਵੇਚਦਾ ਆ।
ਮੈਂ ਤੇਰੇ ਨਾਲ ਆ।
ਕਿਹੜੇ ਏਰੀਆ 'ਚ?
ਲਓ ਜੀ,
ਕਿਹੜੇ ਏਰੀਆ 'ਚ?
ਹਾਂ, ਵੇਚਦਾ ਦਾਰੂ ਮਹਾਰਾਜ,
ਕਿਹੜੇ ਏਰੀਆ 'ਚ?
ਟਰਾਂਸਪੋਰਟ ਨਗਰ ਏਰੀਆ ਵਿੱਚ ਸ਼ਰੇਆਮ ਵੇਚਦਾ ਜੀ,
ਵੇਚਦਾ ਦਾਰੂ ਮਹੱਲੇ ਦੇ ਵਿੱਚ
ਦਾਰੂ ਵੇਚਦਾ, ਚਿੱਟਾ ਵੇਚਦਾ, ਸ਼ਰੇਆਮ ਆ, ਠੀਕ ਹੈ
ਸ਼ਰੇਆਮ।
ਸ਼ਰੇਆਮ ਵੇਚਦਾ।
ਨਾ?
ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਜਥੇਦਾਰ ਹੈ, ਟਰਾਂਸਪੋਰਟ ਨਗਰ ਵਾਲੇ।
ਮੈਂ ਬਾਬਾ ਜੀ, ਮੈਂ ਤੁਹਾਡੇ ਨਾਲ ਆ,
ਕੁਛ ਮੇਰਾ ਗੁਰੂ ਘਰ ਦੇ ਮੂਹਰੇ ਦਾਰੂ
ਬਾਬਾ ਜੀ, ਕੀ ਮਾਮਲਾ ਹੋਇਆ?
ਮੈਂ ਇਸ ਚੀਜ਼ ਦਾ
ਵੇਚਣਾ ਹੀ ਬੰਦ ਕੀਤਾ ਸੀਗਾ ਮੁੰਡੇ ਨੇ ਤੇ ਇਹ
ਅਸੀਂ ਇਹਨੂੰ ਫੜਿਆ ਵੀ ਸੀ ਇੱਕ ਵਾਰੀ।
ਠੀਕ ਹੈ।
ਭੱਜ ਗਿਆ। ਸਾਡੇ ਕੋਲ ਸ਼ਰਾਬ ਦੀਆਂ ਬੋਤਲਾਂ ਹਜੇ ਵੀ ਪਈਆਂ ਹੋਣੀਆਂ ਉੱਥੇ, ਪਈਆਂ ਕਿਸੇ ਡਰਾਈਵਰ ਕੋਲ ਲੱਥੀਆਂ।
ਮੈਂ ਖੁਦ ਬਾਬਾ ਜੀ, ਮੈਂ ਖੁਦ
ਅੱਜ
ਕੀ ਹੋਇਆ ਕੀ ਹੈ?
ਸ਼ਰੇਆਮ ਫੜਿਆ ਪੈਸੇ ਦਾਰੂ ਵੇਚ।
ਅੱਜ ਕੀ ਹੋਇਆ? ਹੁਣ ਕੀ ਹੋਇਆ?
ਅੱਜ
ਜਾ
ਅੱਜ ਮੁੰਡੇ ਦੇ ਸੱਟਾਂ
ਮਹਾਰਾਜ
ਯਾਰ, ਦੋ ਉਹਨਾਂ ਨੂੰ ਬੋਲਣ ਦਿਓ।
ਮਾਰੀਆਂ ਜੀ ਇਹਨਾਂ ਨੇ,
ਕਿਹੜਾ ਮੁੰਡਾ ਵਾ
ਉਹ ਮੈਨੂੰ ਤਾਂ ਛੱਡੋ
ਮੇਰੇ ਮੁੰਡੇ ਦੇ।
ਤੁਹਾਡੇ ਮੁੰਡੇ ਦੇ?
ਮਹਾਰਾਜ, ਮੈਨੂੰ
ਸੱਟਾਂ ਮਾਰੀਆਂ?
ਹਾਂਜੀ, ਮੇਰੇ ਮੁੰਡੇ ਦੇ ਦਾਤ ਮਾਰਿਆ
ਮੇਰੇ ਕਾਹਦੇ
ਕੀ ਨਾ ਬੇਟੇ ਦਾ?
ਤੇ ਉਹਦਾ ਨਾਂ ਹੈਗਾ ਫਤਿਹ।
ਅੱਛਾ, ਫਤਿਹ ਸਿੰਘ ਦੇ। ਕਿਸ ਗੱਲ ਨੂੰ ਲੈ ਕੇ ਇਹਨਾਂ ਨੇ ਮਾਰੀਆਂ?
ਉਹ ਮੈਂ ਨਹੀਂ ਮਾਰੀਆਂ ਯਾਰ, ਉਹ ਮੁੰਡੇ ਦੇ ਨਾਲ ਲੜਾਈ ਆ, ਉਹਦਾ ਰੌਲਾ
ਦਾਰੂ ਗੁਰੂ ਘਰ ਦੇ ਮੂਹਰੇ ਦਾਰੂ ਵੇਚਦੇ ਸੀ,
ਉਹ ਯਾਰ, ਗੱਲ ਕਰ ਲੈਂਦੇ ਹੋ।
ਆ ਯਾਰ।
ਗੁਰੂ ਘਰ ਦੇ ਮੂਹਰੇ ਦਾਰੂ ਵੇਚਦੇ ਸੀ। ਅਸੀਂ ਉਹਨਾਂ ਨੂੰ ਮਨਾ ਕੀਤਾ ਵੀ ਗੁਰੂ ਘਰ ਦੇ ਮੂਹਰੇ ਦਾਰੂ ਨਾ ਵੇਚੋ।
ਹਾਂ
ਇਹਨਾਂ ਨੇ
ਠੀਕ ਹੈ ਜੀ।
ਵੀਰੇ, ਮੈਂ ਉਹਦੇ ਵਰਖਲਾਫ ਆ, ਮੈਂ ਉਹਦੇ ਵਰਖਲਾਫ ਆ, ਮੈਂ ਉਹਦੇ ਵਰਖਲਾਫ, ਮੈਂ ਖੁਦ ਚਾਹੁੰਦਾ ਦਾਰੂ ਦੁਬਾਰਾ
ਕੀ ਕੀਤਾ, ਪ੍ਰਵਾਸੀ ਲੋਕਾਂ ਨੇ ਆਣ ਕੇ ਉਹਦੇ ਦਾਤ ਮਾਰੇ, ਉਹ
ਪਹਿਲਾਂ ਗਾਲਾਂ ਕੱਢੀਆਂ।
ਖਰਾਬ ਹੋਵੇ।
ਵੀ ਬਰਗਰ ਖਾਣ ਗਈ ਪਿੱਛੋਂ 12 ਜਣੇ
ਤੂੰ ਨਾਲ ਕੀ ਕਰਨਾ ਆ? ਮੈਂ ਇਸੀ ਕਰਕੇ ਆਇਆ ਨਾਲ ਯਾਰ। ਮੈਂ ਕਿਹਾ ਇਹ ਭੈਣ ਚੋਦ ਤੀਜੇ ਦਿਨ ਤਾਂ ਰੌਲਾ ਪਾ ਲੈਂਦਾ।
ਰੁਕ ਜਾ 2 ਮਿੰਟ।
ਮੇਰੇ ਪਿਓ ਨੇ ਮੈਨੂੰ ਕਿਹਾ, ਕਹਿੰਦਾ ਇਹਨੂੰ ਇਹ ਦੂਜੇ ਤੀਜੇ ਦਿਨ ਮਹੱਲੇ ਦੇ ਵਿੱਚ ਰੌਲਾ ਪੈ ਜਾਂਦਾ ਆ।
ਉਹ 12 ਦਿਨ ਆ ਦੂਜੇ ਤੀਜੇ ਦਿਨ ਰੋਜ਼ ਦਾ ਕੰਮ ਹੈ ਕਿ ਸ਼ਰੇਆਮ ਦਾਰੂ ਵੇਚਦੇ ਉੱਥੇ। ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ। ਪ੍ਰਵਾਸੀ ਲੋਕ ਸ਼ਰੇਆਮ ਧੱਕਾ ਗੁੰਡਾ ਕਰਦੀ, ਪ੍ਰਵਾਸੀ ਲੋਕ ਸ਼ਰੇਆਮ ਉੱਥੇ ਸ਼ਰਾਬਾਂ ਪੀਂਦੇ ਆ।
ਕਾਕੇ, ਕਾਕੇ, ਕਾਕ, ਬੰਦ ਕਰ ਥੋੜੀ ਦੇਰ ਬੰਦ।
ਕਿੱਥੇ ਗਈ ਸਾਡੀ ਸਰਕਾਰ? ਮੋਤੀ ਨਗਰ ਥਾਣਾ ਕਿੱਥੇ ਗਿਆ, ਮੈਂ ਪੁੱਛਣਾ ਚਾਹੁੰਦਾ। ਅੱਜ ਮੇਰੇ ਮੁੰਡੇ ਦੇ ਦਾਤ ਮਾਰੇ ਉਹਨਾਂ ਨੇ।
ਸਹੀ ਗੱਲ ਆ ਮਹਾਰਾਜ, ਇਹ ਸਹੀ ਗੱਲ ਆ।
ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਂ ਲੱਕੀ ਆ, ਅਮਨਪ੍ਰੀਤ ਮਹਾਰਾਜ।
ਉਹ ਬੰਦਾ ਕਿਤੇ ਭੱਜ ਨਾ ਜਾਵੇ।
ਮੈਂ ਖੁਦ ਇਸ ਚੀਜ਼ ਦੇ ਵਰਖਲਾਫ ਆ।
ਇੱਥੇ ਹੋਇਆ ਪਹਿਲਾਂ ਵੀ ਮੈਂ ਉਹਨਾਂ ਨੂੰ ਦਬਕਾ ਮਾਰਿਆ ਵੀ ਸ਼ਰਾਬ ਨਾ ਵੇਚੋ ਮੇਰੇ ਗੁਰੂ ਘਰ ਦੇ ਵਿੱਚ, ਲਾਗੇ ਤਾਗੇ ਗੁਰੂ ਘਰ ਦੇ ਲਾਗੇ ਆ gurudwara ਸਾਹਿਬ, ਸਾਡੀ ਛਾਉਣੀ ਆ। ਉਸ ਤੋਂ ਬਾਅਦ ਸਾਡੇ ਮੁੰਡੇ ਨੇ, ਵੱਡੇ ਮੁੰਡੇ ਨੇ ਕਿਹਾ ਵੀ ਇਹ ਕਹਿੰਦੇ ਗੁਰੂ ਘਰ ਹੈ, ਇੱਥੇ ਦਾਰੂ ਨਹੀਂ ਵੇਚਣੀ ਗੀ।
ਕੀ ਨਾ ਬੇਟੇ ਦਾ ਜਿਹਨੇ ਕਿਹਾ?
ਫਤਿਹ।
ਅੱਛਾ ਜੀ।
ਉਹਨੇ ਜਦੋਂ ਨਾ ਕਿਹਾ ਤੇ ਪਿੱਛੋਂ ਉਹਨੇ ਪਿੱਛੋਂ ਜਾ ਕੇ ਉਹਦਾ 12-13 ਗਾਲਾਂ ਕੱਢਣ ਲੱਗਿਆ, ਪਿੱਛੋਂ 12-13 ਜਾਣੇ ਆਣ ਕੇ ਪ੍ਰਵਾਸੀ ਲੋਕਾਂ ਨੇ ਦਾਤ ਮਾਰੇ, ਪ੍ਰਵਾਸੀਆਂ ਨੇ।
ਉਹਦੇ ਮੁੰਡੇ ਦੇ। ਤੇ ਹੁਣ ਉਹ ਵਿਚਾਰਾ ਮੁੰਡੇ ਦਾ ਹਸਪਤਾਲ ਪਿਆ, ਬੇਹੋਸ਼ ਪਿਆ ਹੋਇਆ, ਤੇ ਅਸੀਂ ਤਾਂ ਲੱਭਦੇ ਪਏ, ਕੁਦਰਤੀ ਰੱਬ ਵੱਲੋਂ ਇੱਥੇ ਆ ਗਏ ਉਹ।
ਅੱਛਾ, ਤੇ ਪਹਿਲਾਂ ਵੀ ਇਹਨਾਂ ਨੂੰ ਖਦੇੜਿਆ ਉੱਥੋਂ ਦੀ ਜਦੋਂ ਸ਼ਰਾਬ ਵੇਚਦੇ ਸੀ?
ਹਾਂਜੀ, ਵੇਚਦੇ ਪਏ ਸਰੇਆਮ ਪਤਾ, ਪੁਲਿਸ ਮੁਲਾਜ਼ਮ, ਚੌਂਕੀ, ਥਾਣੇ ਸਾਰਿਆਂ ਨੂੰ ਪਤਾ, ਤੇ ਪੂਰਾ ਗੰਦ ਪਾਇਆ ਪ੍ਰਵਾਸੀਆਂ ਨੇ, ਪੂਰਾ ਪ੍ਰਵਾਸੀਆਂ ਨੇ ਗੰਦ ਪਾਇਆ ਹੋਇਆ ਉੱਥੇ।
ਅੱਛਾ।
ਕਿਉਂ ਨਹੀਂ ਸਾਡੀ ਸਰਕਾਰ ਸੁੱਟਦੀ? ਪ੍ਰਵਾਸੀ ਤਾਂ ਇਦਾਂ ਦੇ ਕੰਮ ਕਰਦੇ ਪਏ ਆ। ਅੱਜ ਸਾਡੇ ਘਰਾਂ ਦੇ, ਗੁਰੂ ਘਰਾਂ ਦੇ ਮੂਹਰੇ ਸ਼ਰਾਬਾਂ ਵੇਚਣਗੇ ਸੰਨੋ ਉਹ ਵੀ ਸਾਡਾ ਗੁਰੂ ਘਰ, ਅਸੀਂ ਲੋਕਾਂ ਦੀਆਂ ਸੇਵਾ ਕਰਦੇ ਆ, ਇਦਾਂ ਦੇ ਕੰਮ ਕਰਦੇ ਆ। ਸਾਡੇ ਗੁਰੂ, ਸਾਡੇ ਬੱਚਿਆਂ ਦੇ ਉੱਤੇ ਹਮਲਾ ਕੀਤਾ ਇਹਨਾਂ ਨੇ। ਦੱਸੋ ਇਹ ਹਥਿਆਰ ਕੀ ਸੀ?
ਬਾਬਾ ਜੀ, ਇਹਨਾਂ ਕੋਲ ਕੀ ਹਥਿਆਰ ਸੀਗੇ ਹਮਲਾ ਕਰਨ ਲਈ?
ਮੁੰਡਾ ਤਾਂ ਨਾਲ ਮੁੰਡਾ ਕੀ ਸੀ ਹਥਿਆਰ? ਇੱਟਾਂ ਮਾਰੀਆਂ ਜੀ, ਇੱਟਾਂ ਸਿਰ 'ਚ, ਇੱਟਾਂ ਇੱਟਾਂ ਮਾਰੀਆਂ ਜੀ ਸਿਰ ਦੇ ਵਿੱਚ।
ਇੱਟਾਂ ਮਾਰੀਆਂ, ਇੱਟਾਂ ਮਾਰੀਆਂ ਜੀ। ਆਹ ਮੇਰੇ ਵੀ ਵੱਜੀਆਂ ਹੋਈਆਂ ਜੀ।
ਆਹ ਮੁੰਡੇ ਦੇ ਵੀ ਵੱਜੀ ਸਿਰ 'ਚ, ਆਹ ਦੇਖੋ ਇੱਧਰ।
ਆਹ ਦੇਖੋ ਜੀ, ਇੱਥੇ ਵੱਜੀ ਹੋਈ ਹੈ ਰੋਡ। ਆਹ ਦੇਖੋ, ਦੇਖੋ ਜੀ, ਉਹਨੂੰ ਬਚਾ ਕੇ ਫੜ ਕੇ ਲੈ ਕੇ ਆਇਆ, ਬੇਹੋਸ਼ ਹੋ ਗਿਆ ਸੀ ਉਹ।
ਇਹ ਨਾਲ ਸੀ, ਇਹ ਤਾਂ ਬਚਾ ਕੇ ਲੈ ਕੇ ਆਇਆ ਉਹਨੂੰ, ਇਹਨੂੰ ਚੁੱਕ ਕੇ ਲੈ ਕੇ ਆਇਆ ਵਿਚਾਰਾ। ਇਹ ਫੋਨ ਕੀਤਾ, ਮੈਂ ਜਾ ਕੇ ਚੁੱਕਿਆ ਉੱਥੇ। ਤੇ ਸਰੇਆਮ ਉੱਥੇ ਗੁਰੂ ਘਰ ਦੇ ਕੋਲੇ ਸ਼ਰਾਬ ਵੇਚਦੇ ਆ, ਸ਼ਰੇਆਮ ਗੁੰਡਾਗਰਦੀ ਕਰਦੇ ਆ। ਇਹਨਾਂ ਦਾ ਕਹਿਣ ਦਾ ਮਤਲਬ, ਇਹਨਾਂ ਨੇ ਮੈਨੂੰ ਕਿਹਾ, ਕਹਿੰਦਾ ਵੀ ਮੈਂ ਸਰੇਆਮ ਪੁਲਿਸ ਨੂੰ ਪੈਸੇ ਦਿੰਦਾ। ਇਹਨਾਂ ਦੀ ਬਿਆਨ ਹੈ, ਮੈਂ ਨਹੀਂ ਕਹਿ ਰਿਹਾ। ਇਹ ਕਹਿ ਰਿਹਾ, ਕਹਿੰਦਾ ਸੀ ਮੇਰਾ ਮਹੀਨਾ ਜਾਂਦਾ ਥਾਣੇ ਦੇ ਵਿੱਚ, ਤੁਸੀਂ ਕੀ ਰੋਕ ਲਓਗੇ? ਇਹ ਬੰਦੇ ਨੇ ਕਿਹਾ।
ਕਿੰਨੇ ਟਾਈਮ ਤੋਂ ਵੇਚ ਰਹੇ ਨੇ ਸ਼ਰਾਬ?
ਮੈਨੂੰ ਤਾਂ ਜੀ ਪਤਾ ਹੀ ਕੱਲ੍ਹ ਪਰਸੋਂ ਤੋਂ ਲੱਗਿਆ। ਇਹ ਮੁੰਡੇ ਨੇ ਦੱਸਿਆ, ਕਹਿੰਦਾ ਵੀ ਡੈਡੀ ਇੱਥੇ ਸ਼ਰਾਬ ਵੇਚਦੇ ਆ, ਆਪਣੇ ਗੁਰੂ ਘਰ ਦੀ ਬਦਨਾਮੀ ਹੋ ਰਹੀ ਆ। ਮੈਂ ਇਹਨਾਂ ਨੂੰ ਮਨਾ ਵੀ ਕੀਤਾ, ਮੈਂ ਕਹਿੰਦਾ ਸ਼ਰਾਬ ਨਾ ਵੇਚੋ ਓਏ। ਇਹ ਫਿਰ ਅਸੀਂ ਫੜਿਆ ਵੀ ਇਹਨਾਂ ਇੱਕ ਵਾਰੀ, ਭੱਜ ਗਏ ਸਕੂਟਰੀਆਂ ਆਈਆਂ ਲੈ ਕੇ, ਸਕੂਟਰੀਆਂ ਦੇ ਵਿੱਚ ਰੱਖੀ ਹੁੰਦੀ ਸ਼ਰਾਬ ਇਹਨਾਂ ਦੀ ਡਿੱਗੀ ਦੇ ਵਿੱਚ।
ਡਿੱਗੀ 'ਚ ਰੱਖੀ।
ਫਿਰ ਅਸੀਂ ਕਿਹਾ ਹਾਂਜੀ।
ਸ਼ਰਾਬ ਤੋਂ ਇਲਾਵਾ ਹੋਰ ਵੀ ਕਿਸੇ ਤਰ੍ਹਾਂ ਦਾ ਉੱਥੇ ਨਸ਼ਾ ਵੇਚਦਾ?
ਹੋਰ ਵੀ ਨਸ਼ਾ, ਚਿੱਟਾ ਚੱਟਾ ਵੀ ਵੇਚਦਾ ਹੋਣਾ ਮੇਰੇ ਹਿਸਾਬ ਨਾਲ। ਉਹ ਖੁਦ ਕਹਿ ਰਿਹਾ, ਕਹਿੰਦਾ ਮੈਂ ਮਹੀਨਾ ਦਿੰਦਾ।
ਬਾਬਾ ਜੀ, ਜੇ ਗੱਲ ਕਰੀਏ ਟਰਾਂਸਪੋਰਟ ਨਗਰ ਦੀ, ਉੱਥੇ ਪਤਾ ਚੱਲਿਆ ਰਾਤ ਦੇ ਟਾਈਮ ਤੇ ਹੋਰ ਵੀ ਕਈ ਗਲਤ ਕੰਮ ਚੱਲਦੇ, ਦੇਹ ਵਪਾਰ ਚੱਲਦੇ ਆ।
ਬਹੁਤ ਗਲਤ ਸਰਕਾਰਾਂ ਯਾਰ, ਉਹ ਤਾਂ ਥਾਣੇ ਨੂੰ ਪਤਾ ਨਹੀਂਗਾ, ਮੋਤੀ ਨਗਰ ਥਾਣਾ ਸਾਰਾ ਪਤਾ ਹੈਗਾ, ਕਿਉਂ ਨਹੀਂ ਕੁਛ ਕਰਦੇ ਗੇ? ਉਹ ਤਾਂ ਭੈਣ ਰੰਡੀ ਬਾਜੀ ਉੱਥੇ ਹੁੰਦੀ, ਸਾਰਾ ਕੁਛ ਉੱਥੇ ਹੁੰਦਾ। ਜੇ ਰੋਕਦੇ ਅੱਜ ਤੇ ਉਹਨੂੰ ਰੋਕਿਆ ਸ਼ਰਾਬ ਬਣਾਉ, ਮੈਂ ਵੀ ਰੋਕਿਆ ਉਹਨੂੰ, ਮੈਂ ਕਿਹਾ ਵੀ ਤਾਂ ਸ਼ਰਾਬ ਨਹੀਂ ਵੇਚਣੀ ਗੀ। ਤੇ ਮੈਨੂੰ ਕਹਿੰਦਾ ਬਾਬਾ ਜੀ ਅਸੀਂ ਮਹੀਨਾ ਦਿੰਦੇ ਆ। ਮੈਨੂੰ ਇਹ ਬੰਦੇ ਦੇ ਬਿਆਨ ਦਾ, ਸਿੱਖ ਦਾ ਉਹਦੀ ਬਿਆਨ ਹੈ।
ਤੇ ਕਿੰਨੇ ਜਾਣੇ ਸੀ ਹਮਲਾਵਰ?
ਇਹ 12 ਜਾਣੇ, ਕਿੰਨੇ ਜਾਣੇ ਜੀ?
10-12 ਜਾਣੇ।
10-12 ਜਾਣੇ ਸੀ ਜੀ।
ਠੀਕ।
10-12 ਦੀ ਟੀਮ ਹੈ ਟਰਾਂਸਪੋਰਟ ਨਗਰ 'ਚ ਘੁੰਮਦੀ। ਕਿਉਂ ਨਹੀਂ ਫੜਦੀ ਸਾਡੀ ਸਰਕਾਰ? ਕਿਉਂ ਮੋਤੀ ਨਗਰ ਥਾਣਾ ਕਿੱਥੇ ਗਿਆ ਹੋਇਆ?
Subscribe to Oneindia channel and never miss an update.